ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਆ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਪਹਿਲਾਂ ਮੈਂ ਸੈੱਟ ਹੋ ਕੇ ਬਹਿ ਜਾ। ਲਓ ਜੀ, ਆਪਣੇ ਨਾ ਕਈ ਭੈਣਾਂ ਦੀ ਪ੍ਰੋਬਲਮ ਹੁੰਦੀ ਆ ਕਿ ਜਦੋਂ ਅਸੀਂ ਮੇਕਅਪ ਕਰਦੇ ਆ, ਕਿਤੇ ਪਾਰਟੀ ਤੇ ਜਾਂਦੇ ਆ, ਕਿਸੇ ਫੰਕਸ਼ਨ ਤੇ ਜਾਂਦੇ ਆ, ਤੇ ਮੇਕਅਪ ਕਰਨ ਤੋਂ ਬਾਅਦ ਵੀ ਸਕਿਨ ਆ ਜਿਹੜੀ ਉਹ ਡਰਾਈ ਡਰਾਈ ਔਰ ਡਲ ਲੱਗਦੀ ਆ। ਮੇਕਅਪ ਕਰਕੇ ਵੀ ਗਲੋ ਨਹੀਂ ਆਉਂਦਾ ਹੈਗਾ। ਕੋਈ ਫਾਊਂਡੇਸ਼ਨ ਲਾ ਲੈਂਦੀਆਂ ਨੇ, ਕੋਈ ਪਾਊਡਰ ਲਾ ਲੈਂਦੀਆਂ ਨੇ, ਹਨਾ, ਪਰ ਫਿਰ ਵੀ ਜਿਹੜੀ ਸਕਿਨ ਆ ਉਹ ਉਹਦੇ ਤੇ ਇੱਕ ਗਲੋ ਨਹੀਂ ਆਉਂਦਾ, ਇੱਕ ਚਮਕ ਨਹੀਂ ਹੁੰਦੀ ਹੈਗੀ। ਵੀ ਇਹਦਾ ਕੀ ਕਰੀਏ? ਇਸ ਤੋਂ ਮਤਲਬ ਕਿ ਜਦੋਂ ਵੀ ਅਸੀਂ ਫੰਕਸ਼ਨ ਤੇ ਜਾਈਏ, ਸਾਡੇ ਫੇਸ ਤੇ ਇੱਕ ਚਮਕ ਹੋਣੀ ਚਾਹੀਦੀ ਹੈ, ਗਲੋ ਹੋਣਾ ਚਾਹੀਦਾ ਹੈ ਨਾ। ਉਹਦੇ ਵਾਸਤੇ ਮੈਂ ਅੱਜ ਤੁਹਾਨੂੰ ਇੱਕ ਨੁਸਖਾ ਦਿੰਨੀ ਹਾਂ, ਇੱਕ ਰੈਮਡੀ ਦਿੰਨੀ ਹਾਂ। ਮੈਂ ਯੂਜ਼ ਤਾਂ ਨਹੀਂ ਕਰ ਰਹੀ ਹੁਣ ਇਸ ਟਾਈਮ, ਮੈਂ ਤੁਹਾਨੂੰ ਦੱਸ ਦਿੰਨੀ ਹਾਂ ਕਿਉਂਕਿ ਇਹ ਮੇਕਅਪ ਕਰਨ ਤੋਂ ਪਹਿਲਾਂ ਯੂਜ਼ ਕਰਨਾ ਹੁੰਦਾ। ਮੈਂ ਤੁਹਾਨੂੰ ਦੱਸ ਦਿੰਨੀ ਹਾਂ ਕਿ ਉਹ ਤੋਂ ਪਹਿਲਾਂ ਕੀ ਕਰਨਾ ਤਾਂ ਕਿ ਇੱਕ ਅਲੱਗ ਹੀ ਗਲੋ ਆ ਜਿਹੜਾ ਤੁਹਾਡੇ ਫੇਸ ਤੇ ਆਵੇ, ਕਿਉਂਕਿ ਸੋਹਣੇ ਸੋਹਣੇ ਸੂਟ ਪਾਉਣੇ ਹੁੰਦੇ ਆ ਤੇ ਜੇ ਸਕਿਨ ਡਲ ਹੋਈ, ਫੇਸ ਡਲ ਹੋਇਆ ਤੇ ਫਿਰ ਗੱਲ ਨਹੀਂ ਬਣਦੀ। ਤੇ ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ, ਇੱਕ ਛੋਟਾ ਜਿਹਾ ਨੁਸਖਾ ਹੈਗਾ। ਜੇ ਹਮੇਸ਼ਾ ਇਹੀ ਹੁੰਦਾ ਕਿ ਤੁਹਾਡੇ ਘਰ ਦੀ ਕਿਚਨ ਦੇ ਵਿੱਚ ਸਾਰਾ ਕੁਝ ਪਿਆ ਹੁੰਦਾ ਹੈ। ਤੁਸੀਂ ਕੀ ਕਰਨਾ ਹੈ ਕਿ ਇੱਕ ਤਾਂ ਕਿਉਂਕਿ ਸਰਦੀ ਆ ਗਈ, ਸਰਦੀਆਂ ਦੇ ਵਿੱਚ ਜ਼ਰੂਰੀ ਹੁੰਦਾ ਹੈ ਕਿ ਜਿਹੜੀ ਸਕਿਨ ਹੈਗੀ ਆ ਉਹ ਹਾਈਡਰੇਟ ਰਵੇ, ਡਰਾਈ ਨਾ ਹੋਵੇ, ਖੁਸ਼ਕ ਨਾ ਹੋਵੇ। ਉਹਦੇ ਵਾਸਤੇ ਤੁਸੀਂ ਕੀ ਕਰਨਾ, ਇੱਕ ਚੁਟਕੀ ਹਲਦੀ, ਠੀਕ ਹੈ ਜੀ, ਇੱਕ ਚੁਟਕੀ ਹਲਦੀ ਲੈ ਲੈਣੀ ਹੈ। ਉਹੀ ਹਲਦੀ ਲੈ ਲਿਓ ਜਿਹੜੀ ਆਪਣੀ ਕਿਚਨ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ, ਤੇ ਥੋੜਾ ਜਿਹਾ ਉਹਦੇ ਵਿੱਚ ਪਾ ਲਿਓ ਸ਼ਹਿਦ, ਜਿੰਨਾ ਕੁ ਤੁਹਾਡੇ ਫੇਸ ਲਈ ਚਾਹੀਦਾ ਤੁਹਾਨੂੰ, ਬਸ ਅੰਦਾਜ਼ਾ ਆਪ ਹੀ ਹੁੰਦਾ ਤੁਹਾਨੂੰ। ਚੁਟਕੀ ਹਲਦੀ ਵਿੱਚ ਥੋੜਾ ਜਿਹਾ ਸ਼ਹਿਦ ਪਾ ਕੇ, ਤੇ ਜੇ ਤਾਂ ਤੁਹਾਡੀ ਸਕਿਨ ਹੈਗੀ ਹੈ ਜੀ ਡਰਾਈ ਤਾਂ ਪਾ ਲਓ ਵਿੱਚ ਥੋੜੀ ਦਹੀਂ, ਦਹੀਂ ਨਾਲ ਉਹਦਾ ਪੇਸਟ ਬਣਾ ਲਓ ਚੰਗੀ ਤਰ੍ਹਾਂ। ਜੇ ਤੁਹਾਡੀ ਸਕਿਨ ਡਰਾਈ ਨਹੀਂ ਹੈਗੀ, ਆਇਲੀ ਹੈ, ਤਾਂ ਫਿਰ ਸੌਰੀ ਉਲਟ ਹੋ ਗਿਆ ਕੰਮ। ਜੇ ਤਾਂ ਤੁਹਾਡੀ ਸਕਿਨ ਹੈਗੀ ਡਰਾਈ ਤਾਂ ਫਿਰ ਤਾਂ ਤੁਸੀਂ ਪਾਓ ਵਿੱਚ ਦੁੱਧ ਪਾ ਲਓ ਜਾਂ ਥੋੜੀ ਜਿਹੀ ਮਲਾਈ ਪਾ ਲਓ, ਠੀਕ ਹੈ। ਔਰ ਜੇ ਹੈਗੀ ਤੁਹਾਡੀ ਸਕਿਨ ਆਇਲੀ ਤੇ ਫਿਰ ਤੁਸੀਂ ਉਹਦੇ ਵਿੱਚ ਦਹੀਂ ਪਾਓ, ਠੀਕ ਹੈ ਜੀ। ਛੋਟੀ ਜਿਹੀ ਚੁਟਕੀ ਇੱਕ ਪਿੰਚ ਹਲਦੀ, ਪਿੰਚ ਵੱਡੀ ਨਹੀਂ ਲੈਣੀ, ਪਿੰਚ ਛੋਟੀ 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 ਜਿਹੀ ਚੁਟਕੀ ਇੱਕ ਹਲਦੀ ਦੀ ਲੈ ਲੈਣੀ ਆ, ਸ਼ਹਿਦ ਲੈ ਲੈਣਾ। ਔਰ ਡਰਾਈ ਸਕਿਨ ਵਾਲੇ ਆ ਤਾਂ ਮਿਲਕ ਜਾਂ ਮਲਾਈ ਲੈ ਲਿਓ, ਜੇ ਤੁਹਾਡੀ ਸਕਿਨ ਆਇਲੀ ਹੈ ਤਾਂ ਤੁਸੀਂ ਦਹੀਂ ਪਾ ਲਿਓ, ਠੀਕ ਹੈ ਜੀ। ਤਾਂ ਉਹਦਾ ਇੱਕ ਪੇਸਟ ਬਣਾ ਲਿਓ। ਉਹ ਪੇਸਟ ਜਦੋਂ ਵੀ ਤੁਸੀਂ ਜਾਣਾ ਹੈ ਕਿਤੇ ਮੇਕਅਪ ਕਰਨ ਤੋਂ ਪਹਿਲਾਂ ਉਹ ਵਾਲਾ ਪੇਸਟ ਬਣਾ ਕੇ ਆਪਣੇ ਫੇਸ ਦੇ ਉੱਪਰ ਲਾਇਓ। ਦਸ ਮਿੰਟ ਪੰਦਰਾਂ ਮਿੰਟ ਉਹਨੂੰ ਫੇਸ ਦੇ ਉੱਪਰ ਲੱਗਿਆ ਰਹਿਣ ਦਿਓ। ਉਸ ਤੋਂ ਬਾਅਦ ਉਹ ਵਾਲਾ ਜਿਹੜਾ ਪੈਕ ਬਣਾਇਆ ਸੀਗਾ ਉਹਨੂੰ ਤੁਸੀਂ ਉਤਾਰ ਦਿਓ। ਉਤਾਰਨ ਤੋਂ ਬਾਅਦ ਫਿਰ ਤੁਸੀਂ ਉਹਦੇ ਉੱਪਰ ਮੇਕਅਪ ਕਰਕੇ ਦੇਖਿਓ, ਫਿਰ ਮੈਨੂੰ ਰਿਜ਼ਲਟ ਦੱਸਿਓ ਕਿ ਹੁਣ ਤੁਹਾਡੇ ਗਲੋ ਆਇਆ ਕਿ ਨਹੀਂ ਆਇਆ। ਬਹੁਤ ਜ਼ਿਆਦਾ ਗਲੋ ਆਊਗਾ ਜੀ, ਬਿਲਕੁਲ ਹੀ ਡਿਫਰੈਂਟ ਗਲੋ ਹੋਊਗਾ, ਪੂਰੀ ਅਲੱਗ ਹੀ ਇੱਕ ਚਮਕ ਹੋਊਗੀ ਤੁਹਾਡੇ ਫੇਸ ਦੇ ਉੱਪਰ। ਜੇ ਆਪਾਂ ਇਦਾਂ ਹੀ ਚਲੇ ਜਾਂਦੇ ਹਾਂ, ਫੇਸ ਨੂੰ ਧੋਇਆ, ਉਹਦੇ ਉੱਪਰ ਕਰ ਲਿਆ ਮੇਕਅਪ, ਉਹ ਗੱਲ ਬਣਨੀ ਹੋਈ ਨਹੀਂ ਹੈਗੀ। ਪਰ ਤੁਸੀਂ ਇਦਾਂ ਕਰਕੇ ਦੇਖਿਓ ਮੇਰੇ ਤਰੀਕੇ ਨਾਲ, ਫਿਰ ਦੇਖਿਓ ਤੁਹਾਡਾ ਫੇਸ ਆ ਜਿਹੜਾ ਉਹ ਬਾਕੀਆਂ ਤੋਂ ਅਲੱਗ ਹੋਊਗਾ। ਸਾਰੇ ਤੁਹਾਨੂੰ ਪੁੱਛਣਗੇ ਕਿ ਇੰਨਾ ਗਲੋ ਕਾਹਦੇ ਨਾਲ ਆਇਆ। ਤੇ ਅਗਲੀ ਗੱਲ, ਇਹ ਤਾਂ ਸੀਗੀ ਅੱਜ ਦਾ ਆਪਣਾ ਵਲੌਗ, ਟੂ the point ਹੀ ਮੈਂ ਗੱਲ ਕੀਤੀ ਤੁਹਾਡੇ ਨਾਲ। ਅਗਲੀ ਗੱਲ ਇਹ ਹੈਗੀ ਹੈ ਕਿ ਇੱਕ ਆਪਾਂ ਵਲੌਗ ਪਾਇਆ ਸੀਗਾ ਚੀਨੀ ਤੇ ਕੌਫੀ ਦੋਨਾਂ ਨੂੰ ਬੀਟ ਕਰਕੇ, ਤੇ ਇਹ ਉਹਦੀ ਝੱਗ ਸੀ ਜਿਹੜੀ ਬੀਟ ਕਰਨਾ, ਜਿਸ ਤਰ੍ਹਾਂ ਆਪਾਂ ਕੌਫੀ ਬਣਾਉਣੇ ਆ ਤਾਂ ਉਹਨੂੰ ਬੀਟ ਕਰ ਲੈਣਾ ਚੀਨੀ ਨੂੰ ਤੇ ਕੌਫੀ ਨੂੰ। ਇੱਕ ਭੈਣ ਨੇ ਕਿਹਾ ਸੀਗਾ ਦੂਜੀ ਚੀਨੀ ਲੈ ਸਕਦੇ ਆ ਜਿਹੜੀ ਪਾਊਡਰ ਫਾਰਮ ਦੇ ਵਿੱਚ ਹੁੰਦੀ ਹੈ, ਮੇਰੇ ਖਿਆਲ ਆ ਉਹਦੇ ਨਾਲ ਬੀਟ ਕਰਨ 'ਚ ਜੇ ਝੱਗ ਵਗੈਰਾ ਬਣ ਜੂਗੀ ਤਾਂ ਕੋਈ ਚੱਕਰ ਨਹੀਂ ਹੈਗਾ, ਤੇ ਫਿਰ ਤੁਸੀਂ ਉਹ ਲੈ ਸਕਦੇ ਹੋ। ਬਸ ਉਹਨੂੰ ਕੌਫੀ ਨੂੰ ਬੀਟ ਕਰਨਾ, ਮੇਰੇ ਖਿਆਲ ਉਹਦੇ ਨਾਲ ਵੀ ਬਣ ਹੀ ਜਾਣੀ ਆ। ਉਹਦੇ ਨਾਲ ਬੀਟ ਕਰੋਗੇ ਤਾਂ ਝੱਗ ਬਣਨੀ ਚਾਹੀਦੀ ਹੈ ਬਸ, ਹੋਰ ਕੋਈ ਗੱਲ ਨਹੀਂ ਹੈ ਕਿ ਕੌਫੀ ਦਾਣੇਦਾਰ ਹੈ ਜਾਂ ਕੌਫੀ ਪਾਊਡਰ ਫਾਰਮ ਦੇ ਵਿੱਚ ਹੈਗੀ ਹੈ। ਉਹ ਝੱਗ ਨੂੰ ਜਦੋਂ ਤੁਸੀਂ ਫੇਸ ਤੇ ਲਾਉਣੇ ਹੋ ਨਾ ਜੀ, ਤੁਹਾਨੂੰ ਲਾਉਂਦਿਆਂ ਨੂੰ ਹੀ ਪਹਿਲਾਂ ਤਾਂ ਇੰਨਾ ਇਫੈਕਟ ਆਉਂਦਾ ਵਧੀਆ, ਤੇ ਉਤਾਰ ਕੇ ਤੁਸੀਂ ਦੇਖਿਓ ਉਹ ਹੈਗੀ ਹੈ ਤੁਹਾਡੇ ਗੋਰੇਪਨ ਵਾਸਤੇ, ਕਿ ਤੁਸੀਂ ਗੋਰੇ ਲੱਗੋ, ਅਲੱਗ ਚਮਕ ਲੱਗੇ ਔਰ ਗੋਰੇ ਲੱਗੋ, ਇਹ ਅਲੱਗ-ਅਲੱਗ ਚੀਜ਼ਾਂ ਨੇ ਦੋਨੋਂ। ਤੇ ਗੋਰੇ ਲੱਗਣ ਵਾਸਤੇ ਤੁਸੀਂ ਕੌਫੀ ਬੀਟ ਕਰਨੀ ਹੈ ਚੀਨੀ ਦੇ ਵਿੱਚ, ਉਹਦੀ ਝੱਗ ਹੈ ਜਿਹੜੀ ਉਹ ਆਪਣੇ ਫੇਸ ਤੇ ਲਾ ਲੈਣੀ ਹੈ। ਤੁਸੀਂ ਆਪਣਾ ਕੰਪਲੈਕਸ਼ਨ ਦੇਖਿਓ, ਤਿੰਨ ਚਾਰ ਵਾਰ ਯੂਜ਼ ਕਰੋਗੇ ਨਾ, ਤੀਜੇ ਦਿਨ ਯੂਜ਼ ਕਰ ਲਿਓ, ਤਿੰਨ ਚਾਰ ਵਾਰ ਯੂਜ਼ ਕਰੋਗੇ, ਦਸ ਪੰਦਰਾਂ ਮਿੰਟ ਉਹਨੂੰ ਲੱਗਿਆ ਰਹਿਣ ਦਿਓ ਝੱਗ ਨੂੰ, ਆਪਣੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਲਾ ਲਿਓ। ਉਸ ਤੋਂ ਬਾਅਦ ਦਸ ਕੁ ਮਿੰਟ ਲਾ ਕੇ ਉਸ ਤੋਂ ਬਾਅਦ ਮਤਲਬ ਕਿ ਹਲਕਾ ਹਲਕਾ ਆਪਣੀਆਂ ਉਂਗਲਾਂ ਦੇ ਨਾਲ ਤਿੰਨ ਚਾਰ ਮਿੰਟ ਮਸਾਜ ਕਰ ਲਿਓ ਤੇ ਫੇਸ ਧੋ ਲਿਓ। ਤੁਸੀਂ ਦੇਖਿਓ ਫੇਸ ਦਾ ਨਿਖਾਰ ਦੇਖਿਓ ਤੁਸੀਂ, ਬਿਲਕੁਲ ਅਲੱਗ ਹੀ ਹੋਊਗਾ ਰੰਗ ਦਾ। ਐਂ ਲਾ ਲਓ ਵੀ ਤੁਸੀਂ ਤਿੰਨ ਕੁ ਵਾਰੀ ਲਾਉਣ ਦੇ ਵਿੱਚ ਕਾਫੀ ਜ਼ਿਆਦਾ ਫਰਕ ਲੱਗੂਗਾ ਤੁਹਾਨੂੰ, ਕਾਫੀ ਜ਼ਿਆਦਾ ਗੋਰਾ ਹੋ ਜਾਊਗਾ ਤੁਹਾਡਾ ਕੰਪਲੈਕਸ਼ਨ ਜਿਹੜਾ, ਫਿਰ ਜਿਹੜਾ ਮਰਜ਼ੀ ਰੰਗ ਪਾਇਓ। ਤੇ ਦੂਜਾ ਸੀਗਾ ਕਿ ਮੇਕਅਪ ਕਰਨ ਤੋਂ ਪਹਿਲਾਂ ਗਲੋ ਕਿਵੇਂ ਆਵੇ, ਮੇਕਅਪ ਤੋਂ ਬਾਅਦ ਗਲੋ ਕਿਵੇਂ ਆਵੇ, ਉਹ ਤੋਂ ਪਹਿਲਾਂ ਅਸੀਂ ਕੀ ਕਰਨਾ, ਉਹ ਤੋਂ ਪਹਿਲਾਂ ਦੀ ਵੀ ਇੱਕ ਅਲੱਗ ਤਿਆਰੀ ਹੁੰਦੀ ਹੈ ਜਿਹੜਾ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦੱਸਦਾ, ਠੀਕ ਹੈ। ਦੁਬਾਰਾ ਦੱਸ ਦਿੰਦੀ ਹਾਂ, ਹਲਦੀ, ਸ਼ਹਿਦ, ਦੁੱਧ, ਇਹ ਹੈਗਾ ਡਰਾਈ ਸਕਿਨ ਵਾਲਿਆਂ ਵਾਸਤੇ। ਹਲਦੀ, ਸ਼ਹਿਦ, ਦਹੀਂ, ਇਹ ਹੈਗਾ ਆਇਲੀ ਸਕਿਨ ਵਾਸਤੇ। ਇਹ ਚੀਜ਼ ਦਾ ਪੈਕ ਬਣਾ ਕੇ ਲਾਇਓ, ਉਸ ਤੋਂ ਬਾਅਦ ਮੇਕਅਪ ਕਰਿਓ, ਫਿਰ ਚਮਕ ਡਿਫਰੈਂਟ ਹੋਊਗੀ, ਠੀਕ ਹੈ ਜੀ। ਸੋ ਇਹ ਸੀ ਆਪਣਾ ਅੱਜ ਦਾ ਵਲੌਗ। ਤੇ ਦੂਜਾ ਮੈਂ ਜਿਹੜਾ ਕਾਫੀ ਬੀਟ ਕਰਕੇ ਤੁਹਾਨੂੰ ਦੱਸਿਆ ਕਿ ਉਹ ਯੂਜ਼ ਕਰਨਾ, ਉਹ ਤੁਹਾਡਾ ਕੰਪਲੈਕਸ਼ਨ ਆ ਜਿਹੜਾ ਉਹ ਲਾਈਟ ਕਰਨ ਵਾਸਤੇ, ਜਿਨ੍ਹਾਂ ਦਾ ਭੈਣਾਂ ਦਾ ਰੰਗ ਹੈ ਥੋੜ੍ਹਾ ਜਿਹਾ ਡਾਰਕ ਹੈਗਾ, ਕਾਲੇ ਵੱਲ ਨੂੰ ਹੈਗਾ, ਉਹਨੂੰ ਤੁਸੀਂ ਗੋਰਾ ਕਰ ਸਕਦੇ ਹੋ। ਇਹ ਨਾ ਸੋਚਿਓ ਕਿ ਜਿਹੜਾ ਰੰਗ ਪ੍ਰਮਾਤਮਾ ਤੋਂ ਮਿਲ ਗਿਆ, ਜਿਹੜਾ ਰੰਗ ਪ੍ਰਮਾਤਮਾ ਤੋਂ ਨਹੀਂ, ਅਸੀਂ ਕੇਅਰ ਨਹੀਂ ਕਰਦੇ। ਪ੍ਰਮਾਤਮਾ ਨੇ ਤਾਂ ਜਦੋਂ ਸਾਨੂੰ ਭੇਜਿਆ ਸੀਗਾ, ਜਦੋਂ ਅਸੀਂ ਬਹੁਤ ਛੋਟੇ ਬੱਚੇ ਸੀ, ਇੰਨੇ ਖੂਬਸੂਰਤ ਭੇਜਿਆ ਸੀਗਾ, ਉਹ ਅਸੀਂ ਆਪਣੀ ਕੇਅਰ ਨਹੀਂ ਕੀਤੀ ਤਾਂ ਅਸੀਂ ਕਾਲੇ ਤੇ ਗੋਰਿਆਂ ਦੇ ਵਿੱਚ ਡਿਫਰੈਂਸ ਹੋਣ ਲੱਗ ਗਿਆ। ਸੋ ਜਿਹੜਾ ਰੰਗ ਹੈਗਾ ਤੁਹਾਡਾ ਕਾਫੀ ਜ਼ਿਆਦਾ ਗੋਰਾ ਹੋ ਜਾਊਗਾ। ਸੋ ਇਹ ਦੋਨੋਂ ਚੀਜ਼ਾਂ ਨੂੰ ਜ਼ਰੂਰ ਯੂਜ਼ ਕਰਿਓ ਤੇ ਫਿਰ ਮੇਰੇ ਨਾਲ ਰਿਜ਼ਲਟ ਜਿਹੜਾ ਸ਼ੇਅਰ ਜ਼ਰੂਰ ਕਰਨਾ, ਦੱਸਣਾ ਮੇਰਾ ਕੰਮ ਹੈ ਔਰ ਸਾਡੇ ਨਾਲ ਰਿਜ਼ਲਟ ਸ਼ੇਅਰ ਕਰਨਾ ਉਹ ਤੁਹਾਡਾ ਕੰਮ ਹੈ, ਠੀਕ ਹੈ ਜੀ। ਸੋ ਰਿਜ਼ਲਟ ਜਿਹੜਾ ਉਹ ਜ਼ਰੂਰ ਸ਼ੇਅਰ ਕਰ ਦਿਓ। ਚਲੋ ਠੀਕ ਹੈ ਜੀ, thank you so much.